ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ ਕਰ।
ਨਹੀਂ ਮੁੱਕਣਾ ਸੀ, ਨਹੀਂ ਮੁੱਕਣਾ ਸੀ। ਪੰਜਾਬ 'ਚ ਕੀ ਚਾਹੀਦਾ ਏ, ਕੀ ਚਾਹੀਦਾ ਏ ਵਾਲਿਆਂ ਦਾ ਗੰਦ ਨਹੀਂ ਮੁੱਕਣਾ ਸੀ ਜੇ Amritpal Singh ਮਹਿਰੋਂ ਇਹਨਾਂ ਦੀ ਕਲਾਸ ਨਾ ਲਾਉਂਦੇ। ਜਿਵੇਂ ਕਿ ਤੁਸੀਂ ਕਾਫੀ ਵੀਡੀਓ ਦੇਖੀਆਂ ਹੋਣਗੀਆਂ ਇੱਕ ਲੁਥਰਾ ਨਾਮ ਦੀ ਕੁੜੀ ਦੀਆਂ, ਜੋ ਸੋਸ਼ਲ ਮੀਡੀਆ ਤੇ ਪ੍ਰਮੋਸ਼ਨ ਕਰਦੀ ਏ ਪਰ ਡਬਲ ਮੀਨਿੰਗ ਗੱਲਾਂ ਬਹੁਤ ਹੀ ਜ਼ਿਆਦਾ ਕਰਦੀ ਏ। ਅੱਗੇ ਵੀ ਸਿੰਘਾਂ ਨੇ ਇਸ ਨੂੰ ਵਾਰਨਿੰਗ ਦਿੱਤੀ ਸੀ ਵੀ ਭੈਣੇ ਅਜਿਹਾ ਕੰਮ ਨਾ ਕਰ, ਪਰ ਇਹ ਕੁੜੀ ਫਿਰ ਵੀ ਕਿਤੇ ਨਾ ਕਿਤੇ ਉਹੋ ਜਿਹੀਆਂ ਵੀਡੀਓ ਪਾ ਰਹੀ ਸੀ। ਹਾਲ ਹੀ ਵਿੱਚ Amritpal Singh ਮਹਿਰੋਂ ਵੀ ਇਸ ਨੂੰ ਮਿਲੇ ਆ ਤੇ ਮਿਲ ਕੇ ਇਸ ਦੀ ਪੂਰੀ ਤਸੱਲੀ ਕਰਵਾਈ ਆ। ਹਰ ਇੱਕ ਚੀਜ਼ ਜੋ ਇਹ ਵੀਡੀਓ 'ਚ ਬੋਲਦੀ ਆ, ਅੰਮ੍ਰਿਤਪਾਲ ਸਿੰਘ ਨੇ ਇਸ ਨੂੰ ਪੁੱਛਿਆ ਏ ਵੀ ਦੱਸ ਇਸ ਦਾ ਮਤਲਬ ਕੀ ਆ?
ਢਿੱਲੇਪਣ ਦੀ ਕਾਹਦੀ ਪ੍ਰੋਬਲਮ ਆ?
ਤੁਹਾਨੂੰ ਮੈਂ ਥੱਕ ਕੇ ਪਸੀਨੋ ਪਸੀਨ ਹੋ ਜਾਂਦੀ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ
ਯਾਰ ਨਹੀਂ ਕਹਿਣਾ ਮੈਂ, ਠੀਕ ਆ, ਤੁਹਾਡੇ ਭਰਾ ਵਰਗਾ। ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ?
ਤਾਂ ਅੰਮ੍ਰਿਤਪਾਲ ਸਿੰਘ ਨੇ ਕਿਹਾ ਵੀ ਕੀ ਤੁਸੀਂ ਫਿਰ ਪੰਜਾਬ 'ਚ ਗੰਦ ਪਾਓਗੇ? ਤੁਹਾਡੀਆਂ ਵੀਡੀਓ ਕਿੰਨੇ ਬੱਚੇ ਦੇਖਦੇ ਆ?
ਆ ਬੱਚੇ ਨਹੀਂ ਸੁਣਦੇ, ਇਹ ਵਰਡਿੰਗ ਆ। ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰਾਮ ਚਲਾਉਂਦੇ ਆ, ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ।
ਇਸ ਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਕਹੀ ਵੀ ਤੁਹਾਡਾ ਮਕਸਦ ਫਿਰ ਬਸ ਪੈਸੇ ਹੀ ਕਮਾਉਣਾ ਹੈ। ਤਾਂ ਕੁੜੀ ਨੇ ਕਿਹਾ ਹਾਂ।
ਪੈਸੇ ਮਿਲੇ, ਪੈਸੇ ਤੱਕ ਮਤਲਬ ਆ ਗਾਂ ਕੇ ਦਾ ਬੱਚਾ। ਹੁਣ ਮੈਂ ਤੁਹਾਨੂੰ ਦੱਸਦਾ।
ਪਰ ਇਹ ਸਾਰਾ ਕੁਝ ਹੋਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੇ ਕੁੜੀ ਦੀਆਂ ਵੀਡੀਓ ਡਿਲੀਟ ਕਰਾਈਆਂ ਤੇ ਉਹਨੂੰ ਅੱਗੇ ਤੋਂ ਸਮਝਾਇਆ ਵੀ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨਹੀਂ ਪਾਉਣੀਆਂ। ਤਾਂ ਕੁੜੀ ਨੇ ਕਿਹਾ ਵੀ ਮੈਂ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨਹੀਂ ਪਾਵਾਂਗੀ।
ਪਰ ਮੈਂ ਆਹ ਚੀਜ਼ਾਂ ਦੀ ਤਾਂ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
ਹਾਂਜੀ, ਅੰਮ੍ਰਿਤਪਾਲ ਸਿੰਘ ਦਾ ਇਹ ਕੰਮ ਤੁਹਾਨੂੰ ਕਿਵੇਂ ਦਾ ਲੱਗਾ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।